ਇਸ ਟਾਈਮ ਆਪਾਂ ਖੜ੍ਹੇ ਹਾਂ ਮਦਰ ਇੰਡੀਆ ਸਕੂਲ ਦੇ ਵਿੱਚ, ਜਿੱਥੇ ਕਿ ਤੀਆਂ ਦਾ ਤਿਉਹਾਰ ਜੋ ਮਨਾਇਆ ਜਾ ਰੋਇਲ ਕਲੱਬ ਵੱਲੋਂ ਵੀ ਇਹ ਪ੍ਰੋਗਰਾਮ ਜੋ ਇਕੱਠੇ ਹੋ ਕੇ ਆਰਗੇਨਾਈਜ਼ ਕੀਤਾ ਗਿਆ ਹੈ। ਤੇ ਇੱਥੇ ਜਿਵੇਂ ਬੀਬੀਆਂ ਲਾ ਲਓ, ਭੈਣਾਂ ਆਪਣੀਆਂ ਗਿੱਧਾ ਪਾ ਕੇ, ਨੱਚ ਟੱਪ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ, ਉਸੇ ਤਰੀਕੇ ਨਾਲ ਆਪਣੇ ਵੀਰਾਂ ਨੇ ਵੀ ਭੰਗੜਾ ਪਾ ਕੇ ਤਿਉਹਾਰ ਕਾਫੀ ਇੰਜੋਏ ਕੀਤਾ ਹੈ। ਤੇ ਆਪਾਂ ਸਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਸਰ, ਆਪਾਂ ਨੇ ਕੀ ਮਤਲਬ ਇੱਥੇ ਜੋ ਲੇਡੀਜ਼ਾਂ ਲਈ ਜਾਂ ਵੀਰ ਭਰਾਵਾਂ ਲਈ ਕੀ ਪ੍ਰੋਗਰਾਮ ਤੁਸੀਂ ਆਰਗੇਨਾਈਜ਼ ਕੀਤਾ ਹੈ ਤੇ ਕੀ ਤੁਸੀਂ ਵਿਰਸੇ ਲਈ ਮਤਲਬ ਮੋਟੀਵੇਸ਼ਨ ਦੇਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇੱਥੇ ਆਉਣ 'ਤੇ ਔਰ ਸਾਡੇ ਕਲੱਬ ਦੇ ਕਵਰੇਜ ਕਰਨ ਲਈ। ਅੱਜ ਇੱਥੇ ਅਸੀਂ ਰੋਟਰੀ ਕਲੱਬ ਪਾਤੜਾਂ ਰਾਇਲ ਦੇ ਵੱਲੋਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ, ਜਿੱਦਾਂ ਕਿ ਇਹ ਸਾਡੇ ਵਿਰਸੇ ਨਾਲ ਸੰਬੰਧਿਤ ਹੈਗਾ। ਸੋ ਰੋਟਰੀ ਕਲੱਬ ਰਾਇਲ ਜਿਹੜਾ ਹੈਗਾ, ਇਹ ਇੱਕ ਇੰਟਰਨੈਸ਼ਨਲ ਸੰਸਥਾ ਹੈਗੀ ਹੈ, ਜਿਹਦੇ ਤਹਿਤ ਅਸੀਂ ਵੱਖ-ਵੱਖ ਲੋਕ ਸੇਵਾ ਦੇ, ਲੋਕ ਭਲਾਈ ਦੇ ਪ੍ਰੋਜੈਕਟ ਲਗਾਉਂਦੇ ਰਹਿੰਦੇ ਹਾਂ। ਸੋ ਇਹ ਜਿਹੜਾ ਵਿਰਸੇ ਨੂੰ ਸੰਭਾਲਣ ਵਾਲਾ ਵੀ ਇੱਕ ਸਾਡਾ ਪ੍ਰੋਜੈਕਟ ਹੈਗਾ, ਜਿਹਦੇ ਵਿੱਚ ਕਿ ਸਾਨੂੰ ਜਿੱਦਾਂ ਪ੍ਰਧਾਨ ਜੀ ਨੇ ਹੁਕਮ ਕੀਤਾ ਕਿ ਆਪਾਂ ਤੀਆਂ ਦਾ ਤਿਉਹਾਰ ਮਨਾਉਣਾ, ਕਿਉਂਕਿ ਸਾਰੇ ਬੱਚੇ ਚਾਹੁੰਦੇ ਹੁੰਦੇ ਆ, ਤਾਂ ਇਹ ਇੱਦਾਂ ਦਾ ਹੈਗਾ ਪ੍ਰੋਗਰਾਮ। ਸੋ ਅਸੀਂ ਇਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਇੱਥੇ ਮਦਰ ਇੰਡੀਆ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ।
ਠੀਕ ਹੈ, ਤੇ ਆਪਣੇ ਨਾਲ ਪ੍ਰਧਾਨ ਜੀ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਸਰ, ਕੀ ਮਤਲਬ ਤੁਸੀਂ ਲੇਡੀਜ਼ਾਂ ਲਈ ਤਾਂ ਵੀਰਾਂ ਲਈ ਕੀ ਫੈਸਿਲਿਟੀ ਤੁਸੀਂ ਲੈ ਕੇ ਆਏ ਹੋ ਤੇ ਕੀ ਤੁਸੀਂ ਵਿਰਸੇ ਨੂੰ ਕਾਇਮ ਰੱਖਣ ਲਈ ਅੱਗੇ ਕੀ ਤੁਸੀਂ ਮੋਟੀਵੇਸ਼ਨਸ ਦਿਓਗੇ ਤੇ ਕੀ ਤੁਸੀਂ ਅੱਗੇ ਮਤਲਬ ਕਰੋਗੇ?
ਅੱਜ ਜਿਵੇਂ ਸਾਡੇ ਰਕੇਸ਼ ਗਰਗ ਜੀ ਨੇ, ਮਦਰ ਇੰਡੀਆ ਚੇਅਰਮੈਨ ਨੇ ਦੱਸਿਆ ਕਿ ਤੀਆਂ ਦਾ ਤਿਉਹਾਰ ਇਹਨਾਂ ਦੀ ਜਿਹੜੇ ਯੋਗਦਾਨ ਨਾਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਮਨਾ ਰਹੇ ਹਾਂ। ਮਹਿਲਾਵਾਂ ਵੀ ਸਾਡੀਆਂ ਬਹੁਤ ਖੁਸ਼ ਨਜ਼ਰ ਆ ਰਹੀਆਂ ਨੇ। ਉਹਨਾਂ ਲਈ ਅਸੀਂ ਜਿਹੜੇ ਮਾਲਪੂੜੇ, ਖੀਰ ਦਾ ਜਿਹੜਾ ਸਾਡੇ ਸੱਭਿਆਚਾਰ ਵਿੱਚ ਮੁੱਖ ਰੂਪ 'ਤੇ ਪਕਵਾਨ ਹੈ, ਉਹਦਾ ਪ੍ਰਬੰਧ ਕੀਤਾ ਹੈ, ਗੋਲ ਗੱਪਿਆਂ ਦਾ, ਕਿ ਜਿਹੜੇ ਸਾਡੇ ਬੱਚੇ ਆਏ ਨੇ ਉਹ ਪੂਰਾ ਆਨੰਦ ਮਾਣ ਕੇ ਜਾਣ। ਇਸੇ ਤਰ੍ਹਾਂ ਹੀ ਹਰ ਸਾਲ ਅਸੀਂ ਆਪਣੇ ਜਿਹੜੇ ਰੋਟਰੀ ਕਲੱਬ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਆਪਣੇ ਸੱਭਿਆਚਾਰਕ ਪ੍ਰੋਗਰਾਮ ਆਉਂਦੇ ਨੇ, ਉਹਨਾਂ ਦੇ ਆਪਾਂ ਮਨਾਉਂਦੇ ਰਹਿੰਦੇ ਹਾਂ। ਸਾਨੂੰ ਸਾਡੇ ਜਿਹੜੇ ਮਦਰ ਇੰਡੀਆ ਸਕੂਲ ਦਾ ਪੂਰਾ ਯੋਗਦਾਨ ਰਹਿੰਦਾ। ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਝਿਜਕ ਨਹੀਂ ਹੁੰਦਾ। ਅਸੀਂ ਖੁੱਲ੍ਹ ਕੇ ਆਪਣੇ ਸਰ ਨਾਲ ਗੱਲ ਕਰਦੇ ਹਾਂ ਕਿ ਸਾਨੂੰ ਇਸ ਜਿਹੜਾ ਤਿਉਹਾਰ ਮਨਾਉਣ ਦਾ ਮੌਕਾ ਦਿੱਤਾ ਜਾਵੇ। ਅਤੇ ਤੁਸੀਂ ਵੇਖ ਸਕਦੇ ਹੋ ਕਿ ਸਾਰੇ ਸਾਡੇ ਜਿਹੜੇ ਕਲੱਬ ਮੈਂਬਰ ਨੇ, ਮਹਿਲਾਵਾਂ ਨੇ, ਬਹੁਤ ਖੁਸ਼ ਨਜ਼ਰ ਆ ਰਹੀਆਂ ਨੇ।
ਤੇ ਸਰ, ਇੱਕ ਮੇਰਾ ਸਵਾਲ ਹੋਰ ਹੈ ਕਿ ਜਿਵੇਂ ਆਪਣਾ ਹੁਣ ਪੰਜਾਬੀ ਵਿਰਸਾ ਹੈ ਤੇ ਹੁਣ ਕਾਫੀ ਆਪਣੇ ਪੰਜਾਬ ਨੂੰ ਪਿਛੜਦਾ ਜਾ ਰਿਹਾ ਹੈ, ਤੇ ਜਿਹੜੀ ਆਪਣੀ ਨਿਊ ਜਨਰੇਸ਼ਨ ਹੈ ਜਾਂ ਮਾਵਾਂ ਧੀਆਂ ਲਾ ਲਓ ਜਾਂ ਮੁੰਡੇ ਲਾ ਲਓ, ਹੈ ਨਾ, ਨੌਜਵਾਨ, ਤੇ ਉਹਨਾਂ ਨੂੰ ਤੁਸੀਂ ਕੀ ਮੋਟੀਵੇਸ਼ਨ ਦੇਣਾ ਚਾਹੋਗੇ ਆਪਣੇ ਵਿਰਸੇ ਨੂੰ ਕਾਇਮ ਰੱਖਣ ਲਈ?
ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਜਿੱਦਾਂ ਸਾਡੇ ਕਲੱਬ ਵੱਲੋਂ ਜਾਂ ਹੋਰ ਵੀ ਸੰਸਥਾਵਾਂ ਵੱਲੋਂ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਲਗਾਏ ਜਾਂਦੇ ਨੇ, ਅਤੇ ਸਾਨੂੰ ਹੁੰਮ ਹੁਮਾ ਕੇ ਇਸ ਜਿਹੜੇ ਸੱਭਿਆਚਾਰਕ ਪ੍ਰੋਗਰਾਮਾਂ ਦਾ ਆਉਣਾ ਚਾਹੀਦਾ ਅਤੇ ਤਾਂ ਜੋ ਸਾਨੂੰ ਆਪਣੇ ਸੱਭਿਆਚਾਰ ਬਾਰੇ ਪਤਾ ਚੱਲ ਸਕੇ। ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਨਾਲ ਬੱਚੇ, ਉਹਨਾਂ ਨਾਲ ਖੇਡ ਕੇ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜਾ ਸੱਭਿਆਚਾਰ ਹੈ ਉਹ ਕਿਸ ਤਰ੍ਹਾਂ ਆਪਾਂ ਕਾਇਮ ਕਰ ਸਕਦੇ ਹਾਂ।
Thank you sir. ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੈਂ ਨਰੇਨ ਦਾਸ ਗਰਗ, ਡਾਇਰੈਕਟਰ ਰੋਟਰੀ ਕਲੱਬ ਪਾਤੜਾਂ।
Okay sir, ਤੁਸੀਂ ਮੈਨੂੰ ਇਹ ਦੱਸੋ ਕਿ ਜਿਵੇਂ ਹੁਣ ਆਪਣਾ ਪੰਜਾਬੀ ਵਿਰਸਾ ਹੈ, ਆਪਣਾ ਅੱਜ ਕਾਫੀ ਮਤਲਬ ਇੰਜੋਇਮੈਂਟ ਲੇਡੀਜ਼ਾਂ ਵੀ ਕਰ ਰਹੀਆਂ ਨੇ, ਭਰਾਵਾਂ ਨੇ ਵੀ, ਤੁਸੀਂ ਵੀ ਭੰਗੜਾ ਪਾ ਕੇ ਕਾਫੀ ਇੰਜੋਇਮੈਂਟ ਕਰਿਆ ਹੈ। ਤੇ ਤੁਸੀਂ ਜਿਹੜਾ ਆਉਣ ਵਾਲਾ ਆਪਣਾ ਵਿਰਸਾ ਹੈ ਜਾਂ ਆਪਣੀ ਆਉਣ ਵਾਲੀ ਜਨਰੇਸ਼ਨ ਹੈ, ਤੁਸੀਂ ਬਾਰੇ ਕੀ ਕਹੋਗੇ?
ਜਿਹੜਾ ਸਾਡੇ ਪੰਜਾਬੀ ਕਲਚਰ ਹੈ, ਜਿਹੜਾ ਸਾਡੀ ਪਹਿਚਾਣ ਹੈ ਪੰਜਾਬ ਦੀ, ਜਿੱਦਾਂ ਇਹੀ ਤੁਸੀਂ ਲਾ ਲਓ ਤਿਉਹਾਰ ਹੈ, ਜੋ ਤੀਆਂ ਦਾ ਤਿਉਹਾਰ ਹੈ ਜਾਂ ਸਾਡੇ ਲੇਡੀਜ਼ ਦੇ ਕਈ ਖਾਸ ਕਰਕੇ ਕਰਵਾ ਚੌਥ ਹੈ, ਹੋਰ ਕਾਫੀ ਤਿਉਹਾਰ ਨੇ ਜਿਹੜੇ ਬੜੇ ਮਤਲਬ ਕਿ ਪੰਜਾਬ ਦੇ ਲਈ ਬਹੁਤ ਉਤਸ਼ਾਹਿਤ ਨੇ। ਇਹ ਸਾਡੇ ਨੌਜਵਾਨ ਪੀੜ੍ਹੀ ਹੈ, ਜੋ ਸਾਡੇ ਬੱਚੇ ਨੇ, ਇਹ ਹੌਲੀ ਹੌਲੀ ਇਸ ਨੂੰ ਭੁੱਲਦੇ ਜਾ ਰਹੇ ਸੀ। ਇਹਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਅਸੀਂ ਸਮੇਂ-ਸਮੇਂ ਦੇ ਮੁਤਾਬਕ ਇਸ ਰੋਟਰੀ ਕਲੱਬ ਪਾਤੜਾਂ ਰਾਇਲ ਦੇ ਵੱਲੋਂ ਇਹ ਅਸੀਂ ਫੰਕਸ਼ਨ ਕਰਵਾਉਂਦੇ ਰਹਿੰਦੇ ਹਾਂ, ਤਾਂ ਕਿ ਸਾਡੇ ਬਜ਼ੁਰਗਾਂ ਨੂੰ ਬੱਚਿਆਂ ਤੋਂ ਪਿਆਰ ਮਿਲੇ ਔਰ ਬੱਚਿਆਂ ਨੂੰ ਬਜ਼ੁਰਗਾਂ ਤੋਂ ਪਿਆਰ ਮਿਲੇ ਔਰ ਇਹਨਾਂ ਦਾ ਜਿਹੜਾ ਵਿਰਸਾ ਹੈ, ਸਾਡਾ ਪੰਜਾਬੀ ਵਿਰਸਾ ਹੈ, ਕਾਇਮ ਰਹੇ।
ਤੇ ਸਰ, ਆਪਾਂ ਨੇ ਅੱਜ ਲੇਡੀਜ਼ਾਂ ਲਈ ਖਾਣ ਪੀਣ ਦਾ, ਬੱਚਿਆਂ ਲਈ ਕੀ ਦਾ ਪ੍ਰਬੰਧ ਕੀਤਾ ਹੋਇਆ ਹੈ?
ਅਸੀਂ ਜੋ ਲੇਡੀਜ਼ ਦੀਆਂ ਫੇਵਰੇਟ ਆਈਟਮਾਂ ਨੇ, ਜਿਵੇਂ ਗੋਲ ਗੱਪੇ, ਪਾਪੜ ਵਗੈਰਾ, ਉਹਨਾਂ ਦਾ ਅਰੇਂਜ ਕੀਤਾ ਔਰ ਜੋ ਪੰਜਾਬੀ ਡਿਸ਼ ਹੈ ਸਾਡੀ ਖਾਸ ਖੀਰ ਤੇ ਮਾਲਪੂੜੇ, ਉਹਨਾਂ ਲਈ ਅਸੀਂ ਸਪੈਸ਼ਲ ਅਰੇਂਜ ਕੀਤਾ ਹੋਇਆ।
ਠੀਕ ਹੈ।
ਤਾਂ ਅਸੀਂ ਤੁਹਾਨੂੰ ਵੀ ਕਹਿੰਦੇ ਹਾਂ ਕਿ ਸਾਡਾ ਜ਼ਰੂਰ ਇਹ ਭੋਗ ਲਗਾ ਕੇ ਜ਼ਰੂਰ ਜਾਇਓ। ਹਾਂਜੀ ਹਾਂ, thank you.
ਠੀਕ ਹੈ sir, thank you sir.